ਤਾਂ ਮਨ 'ਚ ਵਿਚਾਰ ਆਇਆ ਕਿ ਕਿਉਂ ਨਾ ਆਪਾਂ ਪੋਡਕਾਸਟ ਕਰੀਏ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਆਪਣੇ ਭਾਰਤ ਪਾਕਿਸਤਾਨ ਦੀ ਜੰਗ ਦਾ ਮਾਹੌਲ ਬਣਿਆ ਸੀ, ਤਾਂ ਉਹਨਾਂ ਵੇਲਿਆਂ ਦੇ ਵਿੱਚ ਮੈਂ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਸੀਗੀ 100 ਸਾਖੀ ਦੇ ਉੱਪਰ, ਜਿਹਦੇ 'ਚ ਦੱਸਿਆ ਸੀਗਾ ਕਿ ਹੁਣ ਤੱਕ ਜੋ ਭਵਿੱਖਤ ਬਚਨ ਮਹਾਰਾਜ ਨੇ ਕੀਤੇ ਨੇ ਉਹ ਸੱਚ ਹੋਏ ਨੇ ਅਤੇ ਅੱਗੇ ਆਉਣ ਵਾਲੇ ਸਮੇਂ 'ਚ ਜੋ ਭਵਿੱਖਤ ਬਚਨ ਸੱਚ ਹੋਣ ਜਾ ਰਹੇ ਨੇ, ਜਿਹਦੇ 'ਚੋਂ Khalsa Raj ਇੱਕ ਅਹਿਮ ਗੱਲ ਸੀਗੀ। ਸੋ ਉਹ ਜਦੋਂ ਉਹਦੇ ਬਾਰੇ ਆਪਾਂ ਪੜ੍ਹ ਰਹੇ ਸੀ, ਮੈਂ ਖੋਜ ਕਰ ਰਿਹਾ ਸੀ, ਤਾਂ ਸਾਨੂੰ ਜ਼ਿਕਰ ਮਿਲਦਾ ਆ, ਗੁਰੂ ਸਾਹਿਬ ਫਰਮਾਉਂਦੇ ਆ ਕਿ ਕਾਬਲ ਤੋਂ ਇੱਕ ਦਲੀਪ ਸਿੰਘ ਨਾਮ ਦਾ ਮੇਰਾ ਖਾਲਸਾ ਆਊਗਾ ਜੋ Khalsa Raj ਨੂੰ ਸਥਾਪਿਤ ਕਰੂਗਾ। ਅਤੇ ਜਦੋਂ ਆਪਾਂ ਸਨਾਤਨੀ ਗ੍ਰੰਥ ਪੜ੍ਹਦੇ ਹਾਂ ਤਾਂ ਉਹਦੇ 'ਚ ਸਾਨੂੰ kalki avtar ਦਾ ਜ਼ਿਕਰ ਮਿਲਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਗਵਾਨ ਵਿਸ਼ਨੂੰ ਦਾ ਇੱਕ ਅਵਤਾਰ ਆਊਗਾ, kalki avtar ਆਊਗਾ ਅਤੇ ਜਿਹੜਾ ਦੁਸ਼ਟਾਂ ਦਾ ਨਾਸ਼ ਕਰੂਗਾ ਉਹ। ਸੋ ਮੈਂ ਜਾਣਨਾ ਚਾਹੁੰਦਾ ਸੀ ਕਿ ਇਹਨਾਂ ਦੋਨਾਂ 'ਚ ਕੀ ਡਿਫਰੈਂਸ ਆ ਅਤੇ ਇਹਦੇ ਪਿੱਛੇ ਕਿੰਨਾ ਕੁ ਸੱਚ ਆ ਜਾਂ ਸਾਡੇ ਜੋ ਗ੍ਰੰਥ ਨੇ ਉਹ ਕਿੰਨੀ ਕੁ ਹਾਮੀ ਭਰਦੇ ਨੇ ਇਹਦੇ ਬਾਰੇ।
ਜੀ। ਪਹਿਲਾਂ ਤਾਂ ਜਿਹੜਾ ਖਾਲਸਾ ਆ ਜੀ, ਉਹ ਸਨਾਤਨੀ ਆ। ਤਤ ਖਾਲਸਾ ਪ੍ਰਗਟਿਓ ਚਲਿਓ ਸਨਾਤਨ ਆਏ, ਹੈ ਨਾ।
ਜੀ।
ਜਿਹੜਾ ਖਾਲਸਾ ਇਹ ਸਨਾਤਨ ਹੈ, Akal Purakh ਸਨਾਤਨ ਆ। ਗੁਰੂ ਨਾਨਕ ਪਾਤਸ਼ਾਹ ਧੁਰ ਕੀ ਬਾਣੀ ਸਨਾਤਨ, ਸਨਾਤਨ ਭਾਵ ਜਿਹੜਾ ਸਭ ਤੋਂ ਆਦਿ ਕਾਲ ਤੋਂ ਚੱਲਿਆ ਹੋਵੇ, ਹੈ ਨਾ ਜੀ।
ਜੀ।
ਦੂਜੀ ਗੱਲ ਇਹ ਹੈ ਜੀ ਵੀ ਜਿਹੜਾ ਮਹਾਰਾਜ ਦਾ ਕਰਨੀ ਨਾਮਾ ਆਉਂਦਾ ਆ, ਉਹਨੂੰ ਬੜੀ ਫੌਜ ਆਪਣੀ ਐਕਸਪਲੇਨ ਕਰਦੀ ਆ ਅਤੇ ਉਹਨੂੰ ਅੱਜ ਦੇ ਸਮੇਂ ਦੇ ਹਿਸਾਬ ਨਾਲ ਮਿਲਾ ਕੇ ਆਪਾਂ ਦੇਖਦੇ ਹਾਂ।
ਜੀ। ਜੀ। ਜੀ।
ਪਰ ਜੋ ਉਹ 'ਚ ਜਿਵੇਂ ਮੰਨ ਲਓ ਮਹਾਰਾਜ ਨੇ ਲਿਖਿਆ ਸੀਗਾ ਕਰਨੀ ਨਾਮਾ, ਨਾਨਕ ਆਖਿਆ ਰੁਕਨ ਦੀਨ, ਹੈ ਨਾ, ਸੁੱਚਾ ਸੁਣੋ ਜਵਾਬ, ਆਪਾਂ ਉਹ ਸਾਰਾ ਪੜ੍ਹਦੇ ਹਾਂ।
ਗੁਰੂ ਨਾਨਕ ਸਾਹਿਬ ਵੱਲੋਂ ਲਿਖਿਆ ਗਿਆ ਜੋ।
ਉਹਦੇ ਵਿੱਚ ਜਿਹੜੇ ਬਚਨ ਆਉਂਦੇ ਨੇ, ਕਾਬਲ ਰਾਜ ਬਹਾਲ ਕੈ, ਗਜਨੀ ਕੋ ਫਿਰਲੇ, ਮੁਲਕ ਹਜ਼ਾਰਾ ਸਾਧ ਕੈ, ਕੰਧਾਰ ਕੂ, ਇਹ ਸਭ ਹੋ ਚੁੱਕਿਆ ਆ।
ਹੂੰ। ਜੀ।
ਇਹਨੂੰ ਗਿਆਨੀ ਜੀ ਨੇ, ਗਿਆਨੀ ਬਾਬਾ ਸੁਰਿੰਦਰ ਸਿੰਘ ਜੀ ਸਮਰਾਟ ਬੁੱਢੇ ਦਲ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਬੜੀ ਡਿਟੇਲ 'ਚ ਐਕਸਪਲੇਨ ਕੀਤਾ ਸੀਗਾ ਵੀ ਜਿਹੜਾ ਇਹ ਕਾਬਲ ਵਾਲਾ ਸੀਗਾ ਸਾਰਾ A to Z ਇਹ ਸਾਰੀ ਖੇਡ ਹੋ ਚੁੱਕੀ ਆ।
ਜੀ।
ਉਹਨਾਂ ਨੇ ਜਿਹੜੇ ਸਿੰਘ ਨੇ ਜਿੱਦਾਂ ਜੰਗ ਲੜੀ ਸੀ, ਜੋ ਵੀ ਜਿੱਦਾਂ ਹੋਇਆ ਸਿਸਟਮ ਹੋਇਆ, ਸਾਰਾ ਹੋਇਆ ਸੀਗਾ, ਉਹ ਇਕੱਲੇ ਇਕੱਲੇ ਸਿੰਘ ਦਾ ਨਾਂ ਲੈ ਕੇ ਕਿਹਾ ਵੀ ਆਹ ਦੇਖੋ ਇਹਨੇ ਕਾਬਲ ਬਹਿਣਾ ਸੀਗਾ, ਇਹਨੇ ਕਾਬਲ ਦਾ ਰਾਜ ਬਹਾਲਣਾ ਸੀਗਾ, ਫਿਰ ਆਹ ਸਿੰਘ ਨੇ ਗਜਨੀ ਲੁੱਟਿਆ, ਹੈ ਨਾ ਜੀ।
ਜੀ। ਹੂੰ। ਹੂੰ।
ਉਹਦੇ ਵਿੱਚ ਜਿਹੜਾ ਰਹਿੰਦਾ ਆ ਉਹ ਹੈਗਾ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਉਹ ਇਹ ਚੀਜ਼ ਹੋਣੀ ਆ।
ਹੂੰ।
ਛਤਰ ਝੁਲੇਗਾ ਸੀਸ ਪਰ ਬੜੀ ਕਰੇਗੀ ਮੌਜ।
ਮੌਜ।
ਅਤੇ ਉਦੋਂ ਬਾਅਦ 1400 ਸਹੰਸਰ ਬਰਖ ਲਗ ਰਾਜ ਐਸਾ ਹੀ ਹੋਏ, 1400 ਹਜ਼ਾਰ ਸਾਲ ਰਾਜ ਕਰਨਾ ਸਿੱਖਾਂ ਨੇ ਦਿੱਲੀ 'ਤੇ।
ਹੂੰ। ਹੂੰ।
ਜਿਹੜੀ ਇਹ ਦਿੱਲੀ ਤਖਤ ਪਰ ਬੈਠਣ ਵਾਲਾ ਬਚਨ ਆ, ਇਹ ਹੋਣਾ ਆ। ਬਾਕੀ ਸਾਰਾ ਕਰਨੀਨਾਮਾ ਹੋ ਚੁੱਕਿਆ, ਇਹ ਬਚਨ ਹੋਣਾ ਆ। ਦਸਮ Guru Granth Sahib ਮਹਾਰਾਜ ਜੀ ਦੀ ਬਾਣੀ ਇਹਦੀ ਹਾਮੀ ਭਰਦੀ ਆ।
ਜੀ।
ਜਿੱਦਾਂ ਕਿ ਆਪਾਂ ਬਚਨ ਦੀ kalki avtar, ਕਲਕੀ ਅਨੇਕ ਲੰਕ, ਇਹ kalki avtar ਦਾ ਜਿਹੜਾ ਪ੍ਰਮਾਣ ਆ Guru Granth Sahib ਮਹਾਰਾਜ ਵੀ ਭਰਦੇ ਨੇ ਵੀ ਇਹ ਹੈਗਾ ਆ।
ਹੂੰ। ਅੱਛਾ ਜੀ।
ਮਹਾਰਾਜ ਕਹਿੰਦੇ ਸਤਿਗੁਰੂ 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 ਗੋਬਿੰਦ ਜੀਓ, ਬਲੈ ਛਨਨ ਸਬਨ ਮਗਨ ਭਗਤ ਫਲਨ ਕਾਨ ਕੋਰ ਨਿਹਕਲੰਕ ਬਜੂ ਡੰਕ ਚੜੂ ਦਲ ਰਵਿੰਦ ਜੀਓ।
ਹੂੰ।
ਨਿਹਕਲੰਕ kalki avtar ਨੂੰ ਕਹਿੰਦੇ ਨੇ।
ਜੀ।
ਇਹਦਾ ਹਾਮੀ Guru Granth Sahib ਮਹਾਰਾਜ ਦੀ ਬਾਣੀ ਵੀ ਭਰਦੀ ਆ।
ਠੀਕ ਹੈ।
ਨਿਹਕਲੰਕ ਬਜੂ ਡੰਕ, ਜਦੋਂ ਉਹਨੇ ਚੜ੍ਹਨਾ ਡੰਕਾ ਵੱਜਣਾ ਆ, ਤੇ ਚੜੂ ਦਲ, ਫਿਰ ਦਲ ਵੀ ਚੜ੍ਹਨਾ ਆ ਰਵਿੰਦ ਜੀਓ।
ਡੰਕਾ ਵੱਜਣਾ। ਹਾਂ।
ਇਹ ਮਤਲਬ ਕਿ ਜਿਹੜੀ ਧੁਰ ਕੀ ਬਾਣੀ ਸਨਾਤਨ ਆ, ਇਹ ਜਿਹੜੀ ਆਦਿ ਕਾਲ ਤੋਂ ਚੱਲੀ ਆ ਰਹੀ ਆ, ਵੀ ਜਿਹੜਾ ਨਿਹਕਲੰਕ ਅਵਤਾਰ ਆ, kalki avtar ਨੂੰ ਨਿਹਕਲੰਕ ਵੀ ਕਹਿੰਦੇ ਨੇ।
ਹੂੰ ਜੇ ਸਨਾਤਨ ਸ਼ਬਦ ਨੂੰ ਐਕਸਪਲੇਨ ਕਰਨਾ ਕਿੱਦਾਂ ਕਰਾਂਗੇ?
ਇਹਨੂੰ ਸਨਾਤਨ, ਪੁਰਾਤਨ, ਜਿਵੇਂ ਆਪਾਂ ਸ਼੍ਰੋਮਣੀ ਕਹਿ ਦਿੰਦੇ ਹਾਂ।
ਕਿਉਂਕਿ ਬਹੁਤ ਸਾਰੇ ਮੈਨੂੰ ਲੱਗਦਾ ਇਹ ਸਾਡੀ ਪੋਡਕਾਸਟ ਦੇਖਣ ਤੋਂ ਬਾਅਦ ਇਹ ਨਾ ਕਹਿ ਦੇਣ ਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਸਿੱਖ ਹਿੰਦੂ ਆ, ਤੇ ਹੁਣ ਤੁਸੀਂ ਆਪ ਕਹਿ ਰਹੇ ਹੋ ਕਿ ਸਨਾਤਨ।
ਨਹੀਂ, ਬਾਣੀ ਇੱਦਾਂ ਆ ਵੀ ਜਿਹੜਾ ਸਿੱਖ ਆ ਉਹ ਸਨਾਤਨੀ ਆ, ਹਿੰਦੂ ਸਨਾਤਨ ਨਹੀਂ ਹੈਗਾ। ਹਿੰਦੂ ਦਾ ਜਿਹੜਾ ਅਰਥ ਆ, ਇਹਨੂੰ ਇਹ ਫਾਰਸੀ ਦਾ ਸ਼ਬਦ ਹਿੰਦੂ ਆ।
ਹੂੰ
ਫਾਰਸੀ 'ਚ ਚੋਰ ਨੂੰ ਹਿੰਦੂ ਕਹਿੰਦੇ ਨੇ, ਫਾਰਸੀ ਦੇ ਵਿੱਚ ਚੋਰ ਨੂੰ ਹਿੰਦੂ ਕਹਿੰਦੇ ਨੇ।
ਹੂੰ
ਜਿਹੜਾ ਸਿੱਖ ਆ ਸਨਾਤਨ ਆ, ਜਿੱਦਾਂ ਕਿ ਬਾਬਾ ਜਰਨੈਲ ਸਿੰਘ ਮਹਾਂਪੁਰਸ਼ ਭਿੰਡਰਾਂ ਵਾਲੇ ਸੰਤ ਬਚਨ ਕਰ ਦਿੰਦੇ ਸੀ ਨਾ ਵੀ ਸਿੱਖ ਪਹਿਲਾਂ ਚੱਲਿਆ, ਹੈ ਨਾ ਜੀ।
ਹੂੰ
ਕੇਸ ਜਿੱਦਾਂ ਮਤਲਬ ਬੱਚਾ ਜੰਮਦਾ ਆ, ਬੱਚੇ ਜੰਮਦੇ ਦੇ ਜੋ ਵੀ ਆ ਸਿਸਟਮ ਸਾਰਾ ਹੁੰਦਾ ਆ, ਉਹਦੇ ਕੇਸ ਹੁੰਦੇ ਨੇ, ਪੂਰਾ ਐਨ ਸਾਰਾ ਸੰਪੂਰਨ ਹੁੰਦਾ, ਹੁਣ ਜੇ ਉਹਦੇ ਵਿੱਚੋਂ ਆਪਾਂ ਹਿੰਦੂ ਕੱਢਣਾ ਹੋਵੇ ਤਾਂ ਕੀ ਕਰਨਾ ਪੈਣਾ?
ਹੂੰ ਹੂੰ ਸੰਪੂਰਨ ਹੁੰਦਾ ਬਿਲਕੁਲ ਜੀ। ਹੂੰ
12 ਤਿਲਕ ਲੱਗਦੇ ਨੇ ਹਿੰਦੂਆਂ ਦੇ।
ਹੂੰ
ਜਦੋਂ ਜਿਹੜਾ ਹਿੰਦੂ ਆ ਨਾ, ਕਖਾਈ ਧੋਤੀ 12 ਤਿਲਕ ਲੱਗਦੇ ਨੇ, ਅਤੇ ਜਿਹੜਾ ਉਹਦਾ ਮਤਲਬ ਉਹਨਾਂ ਦੀ ਗੀਤਾ ਹੁੰਦੀ ਆ ਉਹਦਾ ਅਧਿਆਇ ਕਰਦਾ ਹੋਵੇ, ਬੋਦੀ ਰੱਖਦਾ ਹੋਵੇ, ਧੋਤੀ ਅਤੇ ਜਨੇਊ ਪਾਉਂਦਾ ਹੋਵੇ, ਉਹਨੂੰ ਹਿੰਦੂ ਕਹਿੰਦੇ ਨੇ।
ਹੂੰ ਹੂੰ
ਹੁਣ ਜੇ ਸਿੱਖਾਂ ਦੇ ਵਿੱਚੋਂ ਹਿੰਦੂ ਨਿਕਲੇ ਨੇ, ਠੀਕ ਹੈ ਨਾ ਜੀ, ਅਤੇ ਉਦੋਂ ਬਾਅਦ ਸਿੱਖਾਂ 'ਚ ਹੀ ਮੁਸਲਮਾਨ ਨਿਕਲੇ ਨੇ।
ਹੂੰ
ਹੁਣ ਬੱਚਾ ਜੰਮਦਾ, ਉਹਨੂੰ ਜਦੋਂ ਵੱਡਾ ਹੁੰਦਾ, ਉਹ 5-4 ਸਾਲ ਦਾ ਵੱਡਾ ਹੋ ਗਿਆ, ਉਹ ਸਿੱਖ ਬਣ ਜਾਂਦਾ, ਕੇਸਾਧਾਰੀ ਸਿੱਖ, ਹੈ ਨਾ ਜੀ।
ਹੂੰ ਹੂੰ
ਅੰਮ੍ਰਿਤ ਛਕ ਕੇ ਸਿੰਘ ਸਜ ਜਾਂਦਾ, ਸੁੰਨਤ ਕਰਦੀ ਹੈ, ਲਾਵਾਂ ਕੱਟਦੀ ਹੈ, ਉਹ ਮੁਸਲਮਾਨ ਬਣ ਜਾਂਦਾ।
ਹੂੰ
ਸਿੱਖ ਸਨਾਤਨ ਆ ਨਾ ਫਿਰ, ਹੈ ਨਾ ਜੀ, ਸਿੱਖ ਸਨਾਤਨ ਆ।
ਮੁਸਲਮਾਨ ਬਣ ਗਿਆ। ਹੂੰ
ਇਸ ਕਰਕੇ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ kalki avtar ਨੂੰ ਐਕਸਪਲੇਨ ਕਰਦੀ ਆ ਅਤੇ ਇਹ 'ਤੇ ਮੋਹਰ ਲਾਉਂਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਠੀਕ ਹੈ ਜੀ।
ਹੂੰ ਹੂੰ
ਅਤੇ ਦਸਮ ਦੀ ਬਾਣੀ ਦੇ ਵਿੱਚ ਸਭ ਤੋਂ ਪਹਿਲਾਂ 23 ਅਵਤਾਰ ਹੋਏ ਨੇ, ਜਿੱਦਾਂ ਕਿ ਰਾਮ ਅਵਤਾਰ ਆ ਗਿਆ, ਕ੍ਰਿਸ਼ਨ ਅਵਤਾਰ ਆ ਗਿਆ, ਮੱਛ ਕੱਛ ਰੁਦਰ ਅਵਤਾਰ ਆ ਗਿਆ, ਬ੍ਰਹਮਾ ਅਵਤਾਰ ਆ ਗਿਆ, ਹੈ ਨਾ ਜੀ।
ਜੀ। ਹੂੰ
ਅਤੇ ਜਿਹੜਾ ਸੂਰ ਆ, ਜੰਗਲੀ ਸੂਰ ਆ, ਉਹਦਾ ਵੀ ਅਵਤਾਰ, ਸੂਕਰ ਅਵਤਾਰ ਆ ਗਿਆ।
ਹੂੰ
ਇੱਦਾਂ 23 ਅਵਤਾਰ ਹੋ ਚੁੱਕੇ ਨੇ। ਅਤੇ ਉਹ ਜਿੱਦਾਂ ਜਿੱਦਾਂ ਉਹਨਾਂ ਨੇ ਸਿਸਟਮ ਸਾਰਾ ਕੀਤਾ ਸੀ, ਰੈਣ ਬਸੇਰਾ ਕੀਤਾ ਸੀ, ਜਾਂ ਕ੍ਰਿਸ਼ਨ ਅਵਤਾਰ ਨੇ ਜਾਂ ਰਾਮਚੰਦਰ ਮਹਾਂਪੁਰਸ਼ਾਂ ਨੇ, ਮਹਾਂਪੁਰਸ਼ ਨੇ ਉਹ, ਉਹਨਾਂ ਨੇ ਜੰਗਾਂ ਲੜੀਆਂ, ਜੋ ਵੀ ਕੀਤਾ, ਛਤਰੀ ਹੋਏ ਨੇ, ਹੈ ਨਾ ਜੀ।
ਹੂੰ ਹੂੰ
ਅਤੇ ਉਹ ਸਾਰਾ ਐਕਸਪਲੇਨ ਕੀਤਾ ਦਸਮ ਦੀ ਬਾਣੀ ਦੇ ਵਿੱਚ ਮਹਾਰਾਜ ਨੇ। ਅਤੇ ਰਹਿ ਗਿਆ kalki avtar।
ਜੀ।
kalki avtar ਹੁਣ ਇੱਕ ਚੀਜ਼ ਦੇਖੋ ਵੀ ਜਿਹੜੇ 23 ਅਵਤਾਰ ਹੋ ਚੁੱਕੇ ਨੇ, ਉਹ ਸਾਰਾ ਡਿਟੇਲ ਦੇ ਵਿੱਚ ਲਿਖਿਆ ਮਹਾਰਾਜ ਨੇ ਵੀ ਇਹਨੇ ਇੱਦਾਂ ਕਰਨਾ, ਇੱਥੇ ਜਨਮ ਲੈਣਾ, ਆਹ ਬੰਦੇ ਨਾਲ ਜੰਗ ਲੜੀ ਇਹਨੇ।
ਹੂੰ
ਜੇ ਉਹ ਚੀਜ਼ ਪੂਰੀ ਹੋ ਚੁੱਕੀ ਆ ਅਤੇ ਜਿਹੜੀ 24ਵਾਂ ਅਵਤਾਰ ਉਹ ਵੀ ਪੂਰਾ ਹੋਣਾ, ਕੋਈ ਸ਼ੱਕ ਨਹੀਂ ਹੈਗਾ ਇਹਦੇ ਵਿੱਚ।
ਹੂੰ ਹੂੰ
ਜਿੱਦਾਂ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਹ ਮੱਕਾ ਮਦੀਨੇ ਵਿੱਚ ਲਿਖਿਆ ਕਰਨੀ ਨਾਮਾ, ਉਹ ਦਸਵੇਂ ਜਾਮਾ ਜਦੋਂ ਮਹਾਰਾਜ ਨੇ ਧਾਰਨਾ ਸੀ ਉਦੋਂ ਪਹਿਲਾਂ ਸਭ ਕੁਝ ਲਿਖ ਗਏ ਸੀਗੇ।
ਹੂੰ ਲਿਖਿਆ ਗਿਆ ਸੀ ਬਿਲਕੁਲ।
ਹੁਣ ਜੇ ਉਹ ਚੀਜ਼ ਸਾਰੀ ਪੂਰੀ ਹੋ ਚੁੱਕੀ ਆ ਕਿ ਜਿਹੜੀ ਲਾਸਟ ਵਾਲੀ ਪੰਕਤੀ ਉਹ ਪੂਰੀ ਨਹੀਂ ਹੋਊਗੀ।
ਹੂੰ ਔਰੰਗਜ਼ੇਬ ਦਾ ਜ਼ਿਕਰ ਵੀ ਸੀ ਕਰਨੀ ਨਾਮੇ 'ਚ ਬਿਲਕੁਲ।
ਹਾਂਜੀ ਹਾਂਜੀ, ਹੁਣ ਉਹ ਲੜੀਆਂ ਲਿਖੇ ਦਸਵੇਂ ਪਹਿਲੇ ਪਾਤਸ਼ਾਹ ਨੇ, ਲੜੀਆਂ ਦਸਵੇਂ ਪਾਤਸ਼ਾਹ ਨੇ ਉਹ, ਹੈ ਨਾ ਜੀ।
ਹੂੰ ਹੂੰ
ਹੁਣ ਜੋ ਸਾਰੀ ਪੂਰੀ ਹੋ ਚੁੱਕੀ ਆ ਕਿ ਲਾਸਟ ਵਾਲੀ ਪੰਕਤੀ ਨਹੀਂ ਪੂਰੀ ਹੋਊ।
ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਬਿਲਕੁਲ।
ਹਾਂਜੀ। ਅਤੇ 1400 ਸਹੰਸਰ ਬਰਖ ਲਗ ਰਾਜ ਐਸਾ ਹੀ ਹੋਈ, 1400 ਹਜ਼ਾਰ ਸਾਲ ਰਾਜ ਕਰਨਾ।
ਹੂੰ
ਅਤੇ ਜਿੱਦਾਂ ਕਿ kalki avtar ਆ, kalki avtar 24ਵਾਂ ਅਵਤਾਰ ਆ,
ਇਹਦੇ ਆਉਣ ਦੀਆਂ ਨਿਸ਼ਾਨੀਆਂ ਕੀ ਹੋਣਗੀਆਂ?
ਇਹਦੇ ਆਉਣ ਦੀਆਂ ਮਹਾਰਾਜ ਦਾ ਜਦੋਂ ਆਪਾਂ kalki avtar ਪੜ੍ਹਦੇ ਹਾਂ ਜੀ, 24।